ہاں جی، ست سری اکال جی، کی حال چال آ جی؟ امید آ ٹھیک ٹھاک ہووگے سارے۔ تے اج تہاڈے لئی لے کے آئے آں ولاگ واہوا دناں دا۔ منڈے کہندے ولاگ نہیں پاؤندے، تے اج آپاں پاواں گے ولاگ۔ ڈریو نہ، داڑھی تھوڑی وڈی ہو گئی اگے نالوں، صحیح اے۔ تہانوں دکھاؤندے اگے فیر اج کداں موسم۔ دیکھو، بدل بہت چڑھیا وا مگر، بدل دا کر کے کم خراب ہوندا وا گراؤنڈ جدوں گلی ہوندی اے۔ صحیح اے جی۔ لو جی، تہانوں دکھاؤندے اگے وی۔ بھا جی، ست سری اکال جی، کی حال چال آ؟ منڈے کہندے بھا جی آؤندا ای نہیں، تسیں ولاگ نہیں پاؤندے کہ بھا جی کھنی آؤندا نہیں۔
بھا جی تاں روز ای آؤندا وا۔
ایہہ آ ولاگر نہیں آؤندا گا۔
ولاگر ای گھٹ آؤندا۔
آ کی لوا رہے اج؟ اج پانجا پواؤندے آ بھا جی۔ لو وی، مینہ دا کر کے ਮੁੰਡੇ گھٹ آئے آ، منتری ہونی کر رہے آ ڈنڈاں دی تیاری تے بابے نے بنھیا کہندے لک نوں پڑ میرے ویریو۔ دیکھ سکدے تسیں۔ کیوں بلا نوجواناں، کر فتح سانجھی اک واری ڈنڈ مارن توں پہلاں۔ اوئے پچھے کی بن گیا مترو، بادل گھنے ہو گئے آ۔ ایہہ اوہ لے۔ پیاری سادھ سنگت ਜੀ، ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਾਲਾ ਜੀ ਵੀ ਅੱਜ ਵਾਹਵਾ ਦਿਨਾਂ ਬਾਅਦ ਸਮਾਗਮਾਂ ਤੋਂ ਛੁੱਟੀਆਂ ਕਰਕੇ ਆ ਗਏ ਆ।
ਲੇਟ ਹੋਣਾ ਵਾ ਮੈਂ।
ਵੀਰ ਜੀ, ਤੇਰੇ ਤੇ ਕਾਰਵਾਈ ਪਾਉਣੀ ਆ ਸਿੱਧੀ। ਹਾਂ।
ਇੱਧਰ ਦੇ ਆ ਜਾ।
ਆ ਜਾ ਕੀ ਆ, ਵੇਖ ਲਓ ਜੀ, ਗਲੇ ਬੱਦਲ ਵੇਖ ਲਓ। ਦੇਖ ਸਕਦੇ ਆ ਮੁੰਡੇ ਲਾ ਰਹੇ ਆ ਮਿਹਨਤ ਜੋਰਾਂ ਸ਼ੋਰਾਂ ਤੇ। ਲਓ ਵੀ ਮਿੱਤਰੋ, ਏਸੀ ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਪਤਾ, ਉਹ ਵੀ ਮੁੰਡੇ ਘੈਂਟ ਈ ਆ ਸਾਰੇ। ਆਹ ਮੁੰਡੇ ਦਾ ਸਰੀਰ ਚੈੱਕ ਕਰੋ ਮਾੜਾ ਜਿਹਾ, ਨਿੱਗਰ ਨਿੱਗਰ ਨਿੱਗਰ, ਬੱਲੇ ਤੇਰੇ ਝੋਟਿਆ। ਚੱਲ ਵੀ ਚੱਲ ਵੀ, ਮਾਰੋ ਡੰਡ ਤੇਰੇ ਸਦਕੇ। ਆ ਵੀ ਚੱਲ ਵੀ ਮੰਨੂ, ਚੱਲ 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 ਬਾਬਾ। ਵੈਰੀ ਗੁੱਡ। ਕਹਿੰਦੇ ਬਾਬੇ ਨੇ ਮਿਹਨਤ ਕੀਤੀ ਜਾਰੀ ਤੇ ਬੱਦਲ ਕਹਿੰਦੇ ਮੇਰੇ ਮਿੱਤਰੋ ਐਦਾਂ ਆ ਗਏ ਆ, ਪੁੱਛੋ ਨਾ ਤੇ ਦੱਸੋ ਨਾ। ਚਲੋ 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 ਮੁੰਡਿਓ, ਸ਼ਾਬਾਸ਼ ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਛਾ ਗਏ ਛਾ ਗਏ। ਮੈਨੂੰ ਲੱਗਦਾ ਅੱਜ ਰੱਬ ਤੁਹਾਡੇ ਤੋਂ ਫੇਰ ਖੁਸ਼ ਹੋਣ ਵਾਲਾ ਵਾ।
ਕਦੇ ਭਾਜੀ ਖੁਸ਼ ਹੋ ਜਾਂਦਾ।
ਭਾਜੀ ਨੇ ਨਹੀਂ ਹੋਣਾ ਤੁਹਾਡੇ ਤੋਂ ਖੁਸ਼। ਚੱਲ ਚੱਲ ਮੰਨੂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। जनता व्लॉग मांगती है। क्या मांगती है जनता व्लॉग? ਉਹ ਸਪਰੇਅ ਤਾਂ ਨਹੀਂ ਕਰਨ ਦੇ ਕਾਕੇ ਹਜੇ, ਉੱਥੇ ਮੀਂਹ ਪੈ ਜਾਂਦਾ ਵਾ, ਨਰੇਗਾ ਵਾਲੇ ਵੀ ਤਾਂਹੀਓਂ ਨਹੀਂ ਲਾਏ ਗੇ। ਸਪਰੇਅ ਵੀ ਕਰ ਦਾਂਗੇ, ਪਰ ਹੁਣ ਮੀਂਹ ਪੈ ਕੇ ਫੇਰ ਘਾਹ ਹੋਈ ਜਾਣਾ ਵਾ। ਮੈਂ ਕਿਹਾ ਰੁਕ ਜਾਈਏ, ਪਹਿਲਾਂ ਹਟ ਈ ਜਾਵੇ। ਕਿਉਂ ਬਾਬਾ? ਲਓ ਵੀ ਮਿੱਤਰੋ, ਮੰਨੂ ਲੱਗਾ ਜੋਰਾਂ ਸ਼ੋਰਾਂ ਦੇ ਨਾਲ, ਕਹਿੰਦੇ ਅੱਜ ਮੌਂਚੀ ਛਾਇਆ ਪਿਆ ਵਾ। ਚਲੋ ਚਲੋ ਚਲੋ, ਸ਼ਾਬਾਸ਼। ਅੱਜ ਆਪਾਂ ਮਿੰਨੀ ਵਲੌਗ ਬਣਾ ਲੈਣਾ, ਨਿੱਕਾ ਵਲੌਗ। ਮਸਾਂ ਤੇ ਵਲੌਗ ਬਣਾਉਣ ਲੱਗੇ ਸੀ ਅੱਜ। ਅੱਜ ਤੇ ਵੀ ਜਨਤਾ ਵੀ ਨਹੀਂ ਆਈ, ਰੱਬ ਕਰੇ ਤੇ ਰੱਬ ਫੇਰ ਕੀ ਕਰੇ, ਰੱਬ ਮੀਂਹ ਵੀ ਪਵਾ ਰਿਹਾ ਵਾ। ਲਾਲਾ ਆਇਆ ਭਾਜੀ ਗਰਾਊਂਡ 'ਚ, ਤਾਂ ਬੱਦਲ ਆਇਆ ਵਾ।
ਸੋਨੂ ਸੀਤੋ ਵਾਲਾ ای آ توں۔ ਗੋਲਡੀ ਵੀਰਾ, ਗੋਲਡੀ ਭੱਜ ਗਿਆ, ਸੋਨੂ ਸੀਤੋ ਵਾਲਾ ਗੋਲਡੀ। ਚਲੋ ਆ ਜਾਓ ਮੁੰਡਿਓ ਪੁੱਤ, ਖਿੱਚੋ ਖਿੱਚੋ ਕੰਮ ਨੂੰ, ਸ਼ਾਬਾਸ਼। Very good, very good, very good, very good, very good, ਸ਼ਾਬਾਸ਼। ਕੌਣ ਆ? ਲੀਵਰ ਸਹੀ ਹੋ ਜਾਣੇ ਇਹਨਾਂ ਦੇ। ਲੀਵਰ ਮਿਹਨਤ ਵੇਖ ਕੇ ਖਰਾਬ ਹੋ ਜਾਂਦੀ ਆ। ਚੱਲ ਵੀ ਮੁੰਡਿਆ, ਚੱਲ ਵੀ। ਏਸੀ ਕਹਿੰਦੇ ਅੱਜ ਪੈਪਾਂ ਠੰਡੀਆਂ ਤੱਤੀਆਂ ਕਰ ਕੇ ਕਮਰੇ 'ਚ ਕੂਲਿੰਗ ਕਰਦਾ ਹੋਇਆ। ਸ਼ਾਬਾਸ਼, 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 ਚੱਲ, ਚੱਲ, ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਖਿੱਚ ਕੇ, ਖਿੱਚ ਕੇ, ਖਿੱਚ ਕੇ ਮੁੰਡਿਓ, ਸ਼ਾਬਾਸ਼, ਸ਼ਾਬਾਸ਼। ਲੈ ਲਓ ਲਾਹਾ ਅੱਜ, ਕੱਲ੍ਹ ਨੂੰ ਪਤਾ ਨਹੀਂ ਫੇਰ ਮੀਂਹ ਆ ਜਾਣਾ ਵਾ। ਚੱਲ ਵੀ ਕਹਿੰਦੇ ਮਤਰਾ ਸਾਗਰ ਸਿੰਘ। ਚੱਲ, ਚੱਲ। ਚਲੋ, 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 ਸ਼ਾਬਾਸ਼, ਸ਼ਾਬਾਸ਼। ਲਾਲੀ ਨਹੀਂ ਆਇਆ ਅੱਜ? ਚੱਲ, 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 ਚੱਲ।
ਸ਼ਾਬਾਸ਼, ਸ਼ਾਬਾਸ਼।
ਸ਼ਾਬਾਸ਼, ਏਸੀ, ਏਸੀ ਆ ਗਿਆ ਕਹਿੰਦੇ, ਪੁਰਾਣਾ ਰੇਡਰ ਆ ਗਿਆ ਕਹਿੰਦੇ ਭਾਜੀ ਦਾ।
ਹੋਰ, ਹੋਰ। ਏਸੀ ਨੇ ਯਾਦ ਵੀ ਬੜਾ ਕੀਤਾ ਈ। ਚਲੋ, ਚਲੋ।
ਹੁਣ ਇਕੱਠਾ ਈ ਕਰ ਦੇਣ ਲੱਗੇ, ਕੱਲ੍ਹ ਵਾਲਾ ਕਹਿੰਦੇ ਮੀਂਹ ਤੋਂ ਬਾਅਦ ਚ ਕੰਟੀਨਿਊ ਆਹ ਈ ਕਰ ਦੇਣ ਲੱਗੇ ਆ।
ਚਲੋ ਜੀ। ਚੱਲ, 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 ਪਹਿਲੇ ਵਾਲੇ ਸੈੱਟ ਵਾਲੇ।
ਲੱਥ ਗਿਆ ਬੁਖਾਰ ਤੇਰਾ ਵੀ ਓਏ।
ਚਲੋ, ਚਲੋ। ਇੰਨਾ ਵੀ ਮਗਰ ਓਏ।
ਦੋਜੀ ਨੂੰ ਯਾਰ ਫੋਨ ਲਾਉਂਗੇ ਫੇਰ ਈ ਆ ਉਹ ਹੁਣ ਦੋਜੀ ਨੂੰ। ਇੱਕ ਮਿੰਟ ਮੈਂ ਲਾਉਣਾ ਉਹਨੂੰ ਫੋਨ, ਰੁਕ ਜਾ, ਮੈਂ ਕਰਦਾ ਗੱਲ ਉਹਦੇ ਨਾਲ। ਕਹਿੰਦੇ ਸ਼੍ਰੋਮਣੀ ਕਮੇਟੀ ਵੱਲੋਂ ਖੇਡਣਾ ਐਤਕੀਂ। ਫਿੱਟ ਹੋਣਾ ਕਹਿੰਦਾ ਐਤਕੀਂ, ਜੱਸਾ ਕਹਿੰਦੇ ਆ ਗਿਆ ਐਤਕੀਂ। ਕਹਿੰਦੇ ਸੱਤੂ ਦੀ ਥਾਂ ਕੰਨੀ ਇਹਨੇ ਲਾਉਣੀ ਐਤਕੀਂ। ਚੱਲ ਵੀ ਕਹਿੰਦੇ ਸਲੋ ਸਪ੍ਰਿੰਟਾਂ ਆ ਗਈਆਂ ਵਾ। ਉਹ ਵੇਖ ਏਕਮ ਫਤਾਹਪੁਰੀਆ ਵਾ ਨੀਲੇ ਕੱਛੇ 'ਚ।
ਚੱਲ ਵੀ ਸਾਹਿਬ, ਚੱਲ ਚੱਲ। ਕੱਢਣੇ ਆ ਬੰਦੇ ਮਗਰ, ਬੰਟੀ ਆ ਗਿਆ ਮਗਰ, ਚੱਲ। ਓ ਵੇ। ਓ ਵਿਚਾਲੇ ਵੇਖ ਲਾ ਬੰਦਾ, ਕਹਿੰਦੇ ਔਰਾ ਲਾਇਆ ਹੋਇਆ ਵਾ। ਵਿੱਚ ਨਾ ਦੇ ਦੇ ਉਹਨੂੰ ਭਰਾਵਾ। ਹੋ ਕਿੱਥੇ, ਇੱਕ ਹੋਇਆ ਵਾ। ਹਜੇ ਤੇ ਕੈਮਰਾ ਚੱਲਣ ਡਿਆ ਵਾ। ਆਹੋ, ਇਹ ਮੋਢੇ ਤੇ ਰੱਖ ਲੋ ਓਏ। ਮੀਂਹ ਨੇ ਕੰਮ ਬਹੁਤ ਕੀਤਾ ਖਰਾਬ ਦੋ ਤਿੰਨ ਦਿਨ, ਪਰ ਗਰਾਊਂਡ ਦੀ ਕੰਡੀਸ਼ਨ ਬਹੁਤ ਵਧੀਆ, ਮਿੱਟੀ ਪੈਣ ਨਾਲ ਗੱਲ ਬਾਈ ਐਸ ਹੋ ਗਈ ਐ। ਕਹਿੰਦੇ ਸੁਜਾਤਾ ਦੀ ਲਿਆ ਕੇ ਦੇਣੀ ਮਸ਼ੀਨ। ਚੱਲ ਚੱਲ ਚੋਬਰਾ, ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਖੇਡੋ ਕੰਮ ਨੂੰ। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਚਲੋ, ਚੱਲ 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 ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚੱਲ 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 ਚੱਲ। ਆ ਜਾਓ ਪਹਿਲੇ ਵਾਲੇ।
ਚੱਲ ਦੂਜੇ ਵਾਲੇ ਓਏ, ਚਲੋ ਚਲੋ।
ਹਾਂਜੀ, ਉਹ ਜਿੱਥੇ ਮਰਜ਼ੀ ਰੱਖ ਦੇਣ। ਬਸ ਭਾਜੀ, ਉੱਥੇ ਜਾਣ ਤੋਂ ਘੋਲ ਕਰਦੇ ਆ ਅੰਦਰ, ਇਹ ਪਿੱਛੇ ਜਾਣਾ ਪੈਂਦਾ ਸਾਨੂੰ।
ਇਹਦੇ ਰੱਸੀ ਹੈ ਨਹੀਂ ਓਏ। ਅੱਛਾ।
ਓਏ ਰੱਸਾ ਬੰਨ੍ਹ ਦੇ ਉਹ ਪੈਪ ਨਾਲ ਦੂਜਾ ਵੀ। ਖਿੱਚ ਕੇ, ਖਿੱਚ ਕੇ, ਚਲੋ, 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 ਚਲੋ। ਵੈਰੀ ਗੁੱਡ, ਵੈਰੀ ਗੁੱਡ, ਜਾਂਦੇ ਬੁੱਕਦੇ।
ਤੇਜ਼ ਆ ਸਰ। ਚੱਲ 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 ਚੱਲ।
ਰਾਮ ਵਡਿਆਈ
ਦੇਖਦੇ ਆ, ਹੱਥ ਲਾ ਦੇਣਾ ਜੇ ਜਾ ਬੁਲਾ ਓਏ।
ਮੁੰਸ਼ੀ
ਚੱਲ ਚੱਲ ਪਾਲੇ ਤੇਜ਼, ਡਿੱਗਦਾ ਫਿਰਦਾ। ਚਲੋ ਚਲੋ।
ਮੁੰਸ਼ੀ ਟਾਈਗਰ ਕਿੱਥੇ ਆ?
ਚਲੋ ਚਲੋ ਬਾਹਰ ਤੇਜ਼।
ਓਏ ਓਏ ਮੁੰਸ਼ੀ।
ਚਲੋ, ਕੀ ਗੱਲ ਆ?